ਵਚਨ 'ਚ ਲਿਖਿਆ, ਨੂਹ ਚਲੇ ਗਿਆ ਇਸ ਧਰਤੀ ਤੋਂ, ਅਬਰਾਹਮ ਚਲੇ ਗਿਆ, ਇਸਹਾਕ ਚਲੇ ਗਿਆ, ਯਾਕੂਬ ਚਲੇ ਗਿਆ। ਹਾਲੇਲੂਇਆ। ਪਰ ਅੱਜ ਵੀ ਉਹਨਾਂ ਦੇ ਵਾਅਦੇ ਯਾਦ ਆ। ਉਹਨਾਂ ਨੇ ਇਹ ਗੱਲ ਕਹਿ ਲਈ ਕਿ ਅਸੀਂ ਧਰਤੀ ਉੱਤੇ ਕੀ ਆ ਜੀ? ਪਰਦੇਸੀ ਆ। ਪੌਲਸ ਕਹਿੰਦਾ, ਇਹ ਤੰਬੂ ਜਿਹਾ ਘਰ ਇੱਕ ਦਿਨ ਕੀ ਹੋ ਜਾਣਾ ਆ? ਢਹਿ ਜਾਣਾ ਆ। ਇਹ ਸਰੀਰ ਜਿਹੜਾ, ਇੱਕ ਦਿਨ ਸਰੀਰ ਨੇ ਸਾਥ ਛੱਡ ਦੇਣਾ ਆ। ਪਰ ਧੰਨਵਾਦ ਆ ਸਰਵ ਸ਼ਕਤੀਮਾਨ ਪਰਮੇਸ਼ਰ ਦਾ ਕਿ ਉਹਨੇ ਸਾਨੂੰ ਨਵਾਂ ਦੇਣਾ ਆ ਸਾਰਾ ਕੁਝ। ਹਾਲੇਲੂਇਆ। ਵਚਨ ਕੀ ਕਹਿੰਦਾ? ਉਹਨੇ ਸਾਨੂੰ ਕੀ ਦੇਣਾ ਆ? ਨਵਾਂ ਸਾਰਾ ਕੁਝ, ਨਵਾਂ ਸਰੀਰ, ਸਾਰਾ ਕੁਝ ਨਵਾਂ। ਜਿੱਥੇ ਭੁੱਖ ਦਾ ਪਿਆਸ ਨਹੀਂ ਹੋਣੀ ਕੋਈ ਵੀ, ਜਿੱਥੇ ਕੋਈ ਲੜਾਈ ਦਾ ਝਗੜਾ ਨਹੀਂ ਹੋਣਾ ਕੁਝ ਵੀ, ਜਿੱਥੇ ਕਿਹਦੀ ਹੋਣੀ? ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਕੀ ਹੋਣੀ ਆ? ਵਡਿਆਈ ਹੋਣੀ ਆ। ਕਹਿੰਦੇ ਉਹ ਇਸ ਦੁਨੀਆ ਤੋਂ ਚਲੇ ਗਏ, ਉਹ ਵਾਅਦਿਆਂ ਨੂੰ ਪ੍ਰਾਪਤ ਨਹੀਂ ਹੋਏ, ਪਰ ਉਹਨਾਂ ਨੇ ਇੱਕ ਗੱਲ ਇਹ ਰੱਖ ਲਿਆ ਕਿ ਅਸੀਂ ਧਰਤੀ ਉੱਤੇ ਕੀ ਆ ਜੀ? ਪਰਦੇਸੀ ਆ ਅਸੀਂ। ਹਾਲੇਲੂਇਆ।
ਹਾਲੇਲੂਇਆ।
ਸਾਡੇ ਲਈ ਉਹ ਸਵਰਗ ਵਿੱਚ ਇੱਕ ਸਥਾਨ ਆ, ਜਿੱਥੇ ਅਸੀਂ ਜਾਣਾ ਆ, ਜਿੱਥੇ ਅਸੀਂ ਜਾ ਕੇ ਕੀ ਆ ਜੀ? ਰਹਿਣਾ ਆ। ਹਾਲੇਲੂਇਆ। ਔਰ ਉਹਨਾਂ ਨੇ ਵਿਸ਼ਵਾਸ ਸੀ ਕਿ ਸਾਡਾ ਪਰਮੇਸ਼ਰ ਜਿਹੜਾ ਆ, ਉਹ ਸਵਰਗ ਵਿੱਚ ਸਾਡੇ ਲਈ ਕੀ ਬਣਾਵੇਗਾ? ਇੱਕ ਨਗਰੀ ਬਣਾਵੇਗਾ। ਹਾਲੇਲੂਇਆ।